Jagbani T V ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। SHO ਤੇ ਹਮਲਾ ਕਰ ਦਿੱਤਾ ਗਿਆ ਹੈ। ਜੀ ਹਾਂ, ਕੁਝ ਵਿਅਕਤੀਆਂ ਦੇ ਵੱਲੋਂ ਦਰਅਸਲ ਝਗੜਾ ਕੀਤਾ ਗਿਆ ਸੀਗਾ ਔਰ ਉਹਨੂੰ ਸੁਲਝਾਉਣ ਦੇ ਵਾਸਤੇ ਜਦੋਂ ਪੁਲਿਸ ਦੀ ਟੀਮ ਉੱਥੇ ਪਹੁੰਚਦੀ ਹੈ ਤਾਂ SHO ਅਮਨਜੋਤ ਕੌਰ ਤੇ ਹਮਲਾ ਕਰ ਦਿੱਤਾ ਗਿਆ ਔਰ ਦੱਸਿਆ ਜਾ ਰਿਹਾ ਹੈ ਕਿ ਕੰਨ ਜਿਹੜਾ ਆ ਉਹ ਵੱ/ਢ ਦਿੱਤਾ ਗਿਆ ਹੈ।
ये आप संजय निषाद को सुन रहे थे, जिस तरीके से जो है वो फूट फूट कर रोने लगे।
ਤੇਜ਼ ਧਾਰ ਹਥਿਆਰਾਂ ਦੇ ਨਾਲ SHO ਅਮਨਜੋਤ ਕੌਰ ਤੇ ਹਮਲਾ ਕੀਤਾ ਗਿਆ ਹੈ ਔਰ ਕੰਨ ਤੱਕ ਵੱ/ਢ ਦਿੱਤਾ ਗਿਆ ਹੈ, ਜਿਸ ਨੂੰ ਲੈ ਕੇ SHO ਮੈਡਮ ਜਿਹੜੀ ਹੈ ਉਹਨਾਂ ਨੂੰ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ।
जैसे पीड़ित पर बच्ची से उन्होंने मुलाकात की, उसके बाद जो वो फूट फूट कर रोने लगे। लगातार हम तस्वीरें भी दिखा रहे हैं, ये तस्वीरें हम आपको दिखा रहे हैं संजय निषाद की, और साथ ही साथ जो है बुलडोजर की कार्रवाई जो है किसी भी पल हो सकती है। और अब बताया जा रहा है कि किसी भी पल, महज अब कुछ मिनटों का ही इंतजार है जब बुलडोजर की कार्रवाई हो सकती है।
ਬੀਤੀ ਰਾਤ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਅੰਮ੍ਰਿਤਸਰ ਦੇ ਵੇਰਕਾ ਦੇ ਮੁੱਦਲ ਪਿੰਡ ਦੇ ਵਿੱਚ ਇਹ ਪੂਰੀ ਦੀ ਪੂਰੀ ਘਟਨਾ ਵਾਪਰੀ ਹੈ, ਜਦੋਂ ਪੁਲਿਸ ਪਾਰਟੀ ਗਸ਼ਤ ਤੇ ਮੌਜੂਦ ਸੀਗੀ, ਆਪਣੀ ਗਸ਼ਤ ਕਰ ਰਹੀ ਸੀਗੀ ਪਿੰਡੋਂ ਪਿੰਡ, ਤਾਂ ਉਸੇ ਸਮੇਂ ਪੁਲਿਸ ਤੱਕ ਇਹ ਖਬਰ ਪਹੁੰਚਦੀ ਹੈ ਕਿ ਲਾਗੇ ਮੁੱਦਲ ਪਿੰਡ ਦੇ ਵਿੱਚ ਕੋਈ ਝਗੜਾ ਚੱਲ ਰਿਹਾ ਹੈ, ਦੋ ਧਿਰਾਂ ਦੇ ਵਿਚਕਾਰ ਕੋਈ ਬਹਿਸਾਬਾਜ਼ੀ ਹੋ ਰਹੀ ਹੈ, ਲੜਾਈ ਝਗੜਾ ਹੋ ਰਿਹਾ ਹੈ।
बिल्कुल बुलडोजर जो है वो फैक्ट्री के बेकरी के आसपास जो है बिल्कुल जम चुके हैं, खड़े हो चुके हैं और किसी भी पल जो है वो गरज सकते हैं। बताया जा रहा है ये तालाब अवैध सरकारी ज़मीन पर जो है वो बना हुआ था। उसके बाद जो है अब बताया जा रहा है खुद योगी सरकार ने जो इस मामले में एक्शन लिया है और बुलडोजर की कार्रवाई जो है किसी भी पल हो सकती है।
ਤਾਂ ਪੁਲਿਸ ਪਾਰਟੀ ਜਦੋਂ ਮੌਕੇ ਤੇ ਪਹੁੰਚਦੀ ਹੈ ਤਾਂ ਮੌਕੇ ਤੇ ਪਹੁੰਚ ਕੇ ਪੁਲਿਸ ਦੇ ਵੱਲੋਂ ਝਗੜਾ ਸੁਲਝਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਲਟਾ ਲੋਕਾਂ ਨੇ ਪੁਲਿਸ ਤੇ ਹੀ ਹਮਲਾ ਕਰ ਦਿੱਤਾ ਹੈ।
लगातार जिस तरीके से जो है वो तस्वीरें वहां से खुद खुद अयोध्या से जिस तरीके से तस्वीरें निकल कर सामने आ रही है वो तस्वीरें हम आपको दिखा रहे हैं। लगातार बड़ी खबर यही है कि जिस तरीके जो गैंगरेप का यह आरोपी मोईद खान, मैं बार बार आपको बता रहा हूँ, मोईद खान यह आरोपी है जो कि अपने आप को सपा आम पार्टी का नेता कहता है और उस पर जो है कहीं ना कहीं कार्रवाई देखने को मिल रही है।
ਜਿਹੜੇ ਧਿਰ ਲੜ ਰਹੇ ਸੀਗੇ, ਝਗੜ ਰਹੇ ਸੀ ਔਰ ਉਹਨਾਂ ਦੇ ਵੱਲੋਂ ਪੁਲਿਸ ਤੇ ਹੀ ਹਮਲਾ ਕਰ ਦਿੱਤਾ ਗਿਆ, ਜਿਸ ਦੇ ਵਿੱਚ SHO ਅਮਨਜੋਤ ਕੌਰ ਜਿਹੜੇ ਨੇ ਡਿਊਟੀ ਦੌਰਾਨ ਜ਼ਖਮੀ ਹੋਏ ਨੇ, ਦਾਤਰਾਂ ਦੇ ਨਾਲ ਉਹਨਾਂ ਦੇ ਉੱਪਰ ਵਾਰ ਕੀਤੇ ਗਏ ਨੇ, ਜਿਸ ਦੇ ਵਿੱਚ ਇਹ ਵੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉਹਨਾਂ ਦਾ ਕੰਨ ਤੱਕ ਜਿਹੜਾ ਆ ਉਹ ਵੱ/ਢ ਦਿੱਤਾ ਗਿਆ ਹੈ ਔਰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਹੈ, ਉਹਨਾਂ ਦਾ ਇਲਾਜ ਚੱਲ ਰਿਹਾ ਹੈ।
लगातार जिस तरीके से तस्वीरें सामने आ रही है वो तस्वीरें भी हम आपको दिखा रहे हैं। जैसे ही इस पर जो है बुलडोजर की कार्रवाई होती है, लगातार सबसे पहले जो हम बुलडोजर की कार्रवाई दिखाएंगे और एक्सक्लूसिव तस्वीरें भी आपको चलाएंगे। खुद मौके पर जो है हमारे संवाददाता मौजूद हैं। बड़ी खबर यही है कि अब कहीं ना कहीं जो है बुलडोजर की कार्रवाई जो किसी भी पल हो सकती है। लगातार बुलडोजर जो है वो वहां पहुंच चुका है, लेकिन बारिश का मौसम है, इसकी वजह से जो थोड़ी सी देरी हो रही है, लेकिन बड़ी खबर यही है कि बुलडोजर की कार्रवाई जो किसी भी पल हो सकती है।
ਬੀਤੀ ਰਾਤ ਇਹ ਪੂਰੀ ਵਾਰਦਾਤ ਹੋਈ ਹੈ ਅੰਮ੍ਰਿਤਸਰ ਦੇ ਵੇਰਕਾ ਦੇ ਵਿੱਚ। ਮੁੱਦਲ ਪਿੰਡ ਪੈਂਦਾ ਹੈ, ਅੰਮ੍ਰਿਤਸਰ ਦੇ ਬਿਲਕੁਲ ਵੇਰਕਾ ਦੇ ਕੋਲ ਹੈ, ਜਿੱਥੇ ਦੋ ਧਿਰਾਂ ਦੇ ਵਿਚਾਲੇ ਆਪਸੀ ਲੜਾਈ ਝਗੜਾ ਚੱਲ ਰਿਹਾ ਸੀ ਔਰ ਜਿਹੜੇ ਕਿ ਨਸ਼ੇ ਦੇ ਵਿੱਚ ਧੁੱਤ ਸੀ। ਇਹ ਬਾਅਦ ਦੇ ਵਿੱਚ ਜਾਣਕਾਰੀ ਮਿਲਦੀ ਹੈ ਜਦੋਂ ਪੁਲਿਸ ਮੌਕੇ ਤੇ ਉਹਨਾਂ ਦਾ ਝਗੜਾ ਸੁਲਝਾਉਣ ਦੇ ਵਾਸਤੇ ਪਹੁੰਚਦੀ ਹੈ ਔਰ ਉਸੇ ਸਮੇਂ ਉਹਨਾਂ ਨੇ ਪੁਲਿਸ ਤੇ ਹਮਲਾ ਕਰ ਦਿੱਤਾ, ਕਿਉਂਕਿ ਨਸ਼ੇ ਦੇ ਵਿੱਚ ਧੁੱਤ ਸੀ, ਹਥਿਆਰ ਉਹਨਾਂ ਦੇ ਕੋਲ ਸੀਗੇ, ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ, ਦਾਤਰਾਂ ਦੇ ਨਾਲ ਹਮਲਾ ਹੋਇਆ, ਜਿਸ ਦੇ ਵਿੱਚ SHO ਡਿਊਟੀ ਤੇ ਮੌਜੂਦ ਅਮਨਜੋਤ ਕੌਰ ਤੇ ਹਮਲਾ ਕੀਤਾ ਗਿਆ ਔਰ ਉਹਨਾਂ ਨੂੰ ਕਾਫੀ ਗੰਭੀਰ ਰੂਪ ਦੇ ਨਾਲ ਸੱਟਾਂ ਲੱਗੀਆਂ ਨੇ। ਦੱਸਿਆ ਜਾ ਰਿਹਾ ਕਿ ਕੰਨ ਤੱਕ ਉਹਨਾਂ ਦਾ ਵੱ/ਢ ਦਿੱਤਾ ਗਿਆ ਔਰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਕੁਝ ਹੀ ਸਮੇਂ ਦੇ ਵਿੱਚ ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਮੌਕੇ ਦੀਆਂ ਤਸਵੀਰਾਂ। ਫਿਲਹਾਲ ਦੱਸਿਆ ਜਾ ਰਿਹਾ ਕਿ SHO ਅਮਨਜੋਤ ਕੌਰ ਜਿਹੜੇ ਨੇ ਉਹਨਾਂ ਦਾ ਆਪਰੇਟ ਹੋਇਆ, ਗੱਲਬਾਤ ਕਰਨ ਤੋਂ ਉਹਨਾਂ ਨੂੰ ਮਨਾ ਕੀਤਾ ਹੈ ਡਾਕਟਰਾਂ ਨੇ। ਫਿਲਹਾਲ ਉਹ ਗੱਲਬਾਤ ਨਹੀਂ ਕਰ ਸਕਦੇ ਕਿਉਂਕਿ ਸੱਟ ਦੱਸਿਆ ਜਾ ਰਿਹਾ ਉਹਨਾਂ ਦੇ ਜ਼ਿਆਦਾ ਲੱਗੀ ਹੋਈ ਹੈ, ਕਿਉਂਕਿ ਤੇਜ਼ ਧਾਰ ਹਥਿਆਰਾਂ ਦੇ ਨਾਲ ਉਹਨਾਂ ਹਮਲਾਵਰਾਂ ਨੇ ਹਮਲਾ ਕਰ ਦਿੱਤਾ ਤੇ ਉਸ ਤੋਂ ਬਾਅਦ ਉਹ ਮੌਕੇ ਤੋਂ ਫਰਾਰ ਹੋ ਚੁੱਕੇ ਨੇ। ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਛਾਣਬੀਣ ਵੀ ਕੀਤੀ ਜਾ ਰਹੀ ਹੈ, ਛਾਪੇਮਾਰੀ ਵੀ ਕੀਤੀ ਜਾ ਰਹੀ ਹੈ ਔਰ ਇਹ ਵੀ ਮੁੱਢਲੀ ਜਾਣਕਾਰੀ ਦੇ ਵਿੱਚ ਪਤਾ ਲੱਗਾ ਕਿ ਕੁਝ ਲੋਕ ਹਿਰਾਸਤ ਦੇ ਵਿੱਚ ਵੀ ਜ਼ਰੂਰ ਪੁਲਿਸ ਨੇ ਲਏ ਹੋਏ ਨੇ। ਤਾਂ ਕੁਝ ਹੀ ਸਮੇਂ ਦੇ ਵਿੱਚ ਉਹ ਵੀ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜਿੱਥੇ ਹਸਪਤਾਲ ਦੇ ਵਿੱਚ SHO ਅਮਨਜੋਤ ਕੌਰ ਹੁਣਾਂ ਦਾ ਇਲਾਜ ਜਿਹੜਾ ਆ ਉਹ ਚੱਲ ਰਿਹਾ, ਤਾਂ ਉਹ ਵੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ ਅਸੀਂ। ਇਹ ਤਸਵੀਰ ਦੇਖ ਸਕਦੇ ਹੋ ਤੁਸੀਂ, ਅਮਨਜੋਤ ਕੌਰ ਹੁਣੀ ਜਿਹੜੀ SHO ਨੇ, ਵੇਰਕਾ ਆ ਦੇ ਲਾਗੇ ਹੀ ਮੁੱਦਲ ਪਿੰਡ ਹੈ ਜਿੱਥੇ ਇਹ ਪੂਰੀ ਘਟਨਾ ਵਾਪਰੀ, ਜਿਸ ਦੌਰਾਨ ਉਹ ਆਪਣੀ ਪੁਲਿਸ ਟੀਮ ਦੇ ਨਾਲ ਗਸ਼ਤ ਕਰ ਰਹੇ ਸੀ ਔਰ ਉਹਨਾਂ ਨੂੰ ਸੂਚਨਾ ਮਿਲਦੀ ਹੈ, ਇਹ ਜਾਣਕਾਰੀ ਮਿਲਦੀ ਹੈ ਕਿ ਮੁੱਦਲ ਪਿੰਡ ਦੇ ਵਿੱਚ ਦੋ ਧਿਰਾਂ ਦੇ ਵਿਚਾਲੇ ਆਪਸੀ ਝਗੜਾ ਚੱਲ ਰਿਹਾ ਹੈ ਔਰ ਝਗੜੇ ਦੇ ਵਿੱਚ ਆ ਜਿਹੜਾ ਆ ਉਹਨਾਂ ਨੇ ਸ਼ਰਾਬ ਵਗੈਰਾ ਵੀ ਪੀਤੀ ਹੋਈ ਹੈ। ਤਾਂ ਜਦੋਂ ਪੁਲਿਸ ਪਾਰਟੀ ਉੱਥੇ ਪਹੁੰਚਦੀ ਹੈ ਤੇ ਉਹਨਾਂ ਤੇ ਹਮਲਾ ਕਰ ਦਿੱਤਾ ਹੈ। ਵਧੇਰੇ ਜਾਣਕਾਰੀ ਲੈਂਦੇ ਆ, ਮੇਰੇ ਨਾਲ ਮੇਰੇ ਸਹਿਯੋਗੀ ਅੰਮ੍ਰਿਤਸਰ ਤੋਂ ਗੁਰਪ੍ਰੀਤ ਜੁੜ ਚੁੱਕੇ ਨੇ। ਗੁਰਪ੍ਰੀਤ, ਜਾਣਕਾਰੀ ਕੀ ਹੈ? ਇੱਕ ਔਨ ਡਿਊਟੀ ਆਫੀਸਰ, ਉਹ ਵੀ SHO ਰੈਂਕ ਦਾ, ਜਿਸ ਦੇ ਉੱਪਰ ਹਮਲਾ ਕਰ ਦਿੱਤਾ ਜਾਵੇ, ਆਖਿਰਕਾਰ ਪੂਰੀ ਜਾਣਕਾਰੀ ਕੀ ਹੈ?
ਤਾਂ ਸਰ, ਦੇਰ ਰਾਤ ਮੈਡਮ ਵੇਰਕਾ SHO ਅਮਨਦੀਪ ਕੌਰ ਹੋਣਾ ਦੇ ਵੱਲੋਂ ਆਪਣੀ ਪੁਲਿਸ ਪਾਰਟੀ ਦੇ ਨਾਲ ਨਾਕਾ ਲਗਾਇਆ ਹੋਇਆ ਸੀ ਮੁਦਲ ਦੇ ਚੌਂਕ ਦੇ ਵਿੱਚ। ਜਦੋਂ ਉਹਨਾਂ ਨੂੰ ਇਤਲਾਹ ਮਿਲਦੀ ਹੈ ਕਿ ਝਗੜਾ ਹੋ ਰਿਹਾ, ਤਾਂ ਉਹ ਆਪਣੀ ਗੱਡੀ ਲੈ ਕੇ ਆਪਣੇ ਮੁਲਾਜ਼ਮਾਂ ਦੇ ਨਾਲ ਉੱਥੇ ਜਾਂਦੇ ਨੇ। ਤਾਂ ਫਿਲਹਾਲ ਝਗੜਾ ਇਸ ਕਰਕੇ ਹੋਇਆ ਸੀ ਕਿਉਂਕਿ ਨੌਜਵਾਨਾਂ ਨੇ ਸ਼ਰਾਬ ਪੀਤੀ ਹੋਈ ਸੀ, ਜਿਸ ਦੇ ਕਾਰਨ ਜਿਹੜਾ ਝਗੜਾ ਉੱਥੇ ਬਹੁਤ ਜ਼ਿਆਦਾ ਹੋ ਰਿਹਾ ਸੀ। ਤਾਂ ਜੇਕਰ ਅਸੀਂ ਗੱਲ ਕਰੀਏ, ਉੱਥੇ ਹੀ ਮੈਡਮ ਅਮਨਜੋਤ ਕੌਰ ਜੋ ਕਿ ਸਿਵਲ ਵਰਦੀ ਦੇ ਵਿੱਚ ਜਦੋਂ ਉੱਥੇ ਪਹੁੰਚਦੇ ਨੇ ਤਾਂ ਨੌਜਵਾਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਡਮ SHO ਨੇ, ਤਾਂ ਉਹਨਾਂ ਦੇ ਵੱਲੋਂ ਮੈਡਮ ਦੇ ਉੱਪਰ ਵੀ ਹਮਲਾ ਕਰ ਦਿੱਤਾ ਜਾਂਦਾ, ਜਿਸ ਕਾਰਨ ਉਹ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਦੇਰ ਰਾਤ ਦਾ ਹੀ ਅਮਨਦੀਪ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਫਿਲਹਾਲ ਉਹਨਾਂ ਦਾ ਇਲਾਜ ਚੱਲਦਾ ਪਿਆ। ਤਾਂ ਜੇਕਰ ਅਸੀਂ ਗੱਲ ਕਰੀਏ ਦੂਸਰੇ ਪਾਸੇ ਨੌਜਵਾਨਾਂ ਦੀ, ਤਾਂ ਨੌਜਵਾਨ ਦੇਰ ਰਾਤ ਤੋਂ ਹੀ ਫਰਾਰ ਨੇ। ਪੁਲਿਸ ਦੇ ਵੱਲੋਂ ਲਗਾਤਾਰ ਉਹਨਾਂ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ, ਛਾਪੇਮਾਰੀ ਕਰਕੇ ਗ੍ਰਿਫਤਾਰੀ ਵੀ ਕੀਤੀ ਜਾਏਗੀ।
ਹੂੰ
ਫਿਲਹਾਲ ਪੁਲਿਸ ਦੀਆਂ ਟੀਮਾਂ ਦੇ ਵੱਲੋਂ ਦੇਰ ਰਾਤ ਤੋਂ ਹੀ ਛਾਪੇਮਾਰੀ ਕੀਤੀ ਜਾ ਰਹੀ ਹੈ। ਫਿਲਹਾਲ ਅਜੇ ਕਿਸੇ ਵੀ ਤਰ੍ਹਾਂ ਦੀ ਨੌਜਵਾਨ ਦੀ ਪੁਲਿਸ ਦੇ ਵੱਲੋਂ ਗ੍ਰਿਫਤਾਰੀ ਨਹੀਂ ਕੀਤੀ ਗਈ।
ਗੁਰਪ੍ਰੀਤ, ਕੋਈ ਪਤਾ ਲੱਗ ਪਾਇਆ ਕਿ ਆਖਿਰਕਾਰ ਕਿੰਨੇ ਨੌਜਵਾਨ ਸੀਗੇ ਜਿਹੜੇ ਇਸ ਹਮਲੇ ਦੇ ਵਿੱਚ ਮੌਜੂਦ ਸੀ, ਜਿਨ੍ਹਾਂ ਦੇ ਵੱਲੋਂ ਹਮਲਾ ਕੀਤਾ ਗਿਆ?
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਰਾਤ ਦਾ ਸਮਾਂ ਸੀ, ਸੱਤ ਤੋਂ ਅੱਠ ਨੌਜਵਾਨ ਆਪਸ ਦੇ ਵਿੱਚ ਇੱਕ ਦੂਸਰੇ ਦੇ ਨਾਲ ਲੜਦੇ ਪਏ ਸੀ। ਤਾਂ ਜਦੋਂ ਪੁਲਿਸ ਪਾਰਟੀ ਉੱਥੇ ਪਹੁੰਚਦੀ ਹੈ ਤਾਂ ਉਹਨਾਂ ਦੇ ਵੱਲੋਂ ਹਮਲਾ ਪੁਲਿਸ ਪਾਰਟੀ ਦੇ ਉੱਪਰ ਹੀ ਕਰ ਦਿੱਤਾ ਜਾਂਦਾ।
ਹੂੰ
ਤਾਂ ਜੇਕਰ ਅਸੀਂ ਗੱਲ ਕਰੀਏ ਨੌਜਵਾਨਾਂ ਦੀ, ਨੌਜਵਾਨਾਂ ਨੇ ਸਮਝਿਆ ਕਿਤੇ ਕੋਈ ਉਹਨਾਂ ਦੇ ਗਵਾਂਢੀ ਜਾਂ ਫਿਰ ਹੋਰ ਇਲਾਕਾ ਨਿਵਾਸੀ ਉੱਥੇ ਪਹੁੰਚ ਚੁੱਕੇ ਨੇ, ਜਿਸ ਕਰਕੇ ਉਹਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ। ਤਾਂ ਨੌਜਵਾਨਾਂ ਨੂੰ ਵੀ ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਉਹਨਾਂ ਦੇ ਵੱਲੋਂ SHO ਦੇ ਉੱਪਰ ਹਮਲਾ ਕਰ ਦਿੱਤਾ ਗਿਆ।
ਗੁਰਪ੍ਰੀਤ, ਹੁਣ ਜੇਰੇ ਇਲਾਜ ਨੇ ਅਮਨਦੀਪ ਕੌਰ ਹੁਣਾਂ ਦਾ, ਦੱਸਿਆ ਜਾ ਰਿਹਾ ਕਿ ਕੋਈ ਆਪਰੇਟ ਵਗੈਰਾ ਚੱਲ ਰਿਹਾ ਹੈ?
ਹਾਂਜੀ ਸਰ, ਉਹਨਾਂ ਦੇ ਦੇਰ ਰਾਤ ਜਿਹੜਾ ਦਾਤਰ ਦੇ ਨਾਲ ਹਮਲਾ ਕੀਤਾ ਗਿਆ ਤਾਂ ਸਿਰ ਦੇ ਉੱਪਰ ਸੱਟ ਲੱਗੀ ਹੈ, ਤਾਂ ਇੱਕ ਏਐਸਆਈ ਵੀ ਉਹਨਾਂ ਦੇ ਨਾਲ ਸੀ ਜੋ ਕਿ ਜ਼ਖਮੀ ਹੋਇਆ। ਤਾਂ ਜਿਹੜਾ ਏਐਸਆਈ ਹੈ ਤਾਂ ਉਹ ਫਿਲਹਾਲ ਬਿਲਕੁਲ ਠੀਕ ਹੈ, ਤੇ ਜੇਕਰ ਅਸੀਂ ਮੈਡਮ ਦੀ ਗੱਲ ਕਰੀਏ, ਮੈਡਮ ਦਾ ਆਪਰੇਟ ਜਿਹੜਾ ਕਿ ਅਮਨਦੀਪ ਹਸਪੀਟਲ ਦੇ ਵਿੱਚ ਚੱਲਦਾ ਪਿਆ, ਤਾਂ ਜੇਰੇ ਇਲਾਜ ਨੇ ਮੈਡਮ।
ਹੂੰ ਠੀਕ ਹੈ ਗੁਰਪ੍ਰੀਤ, ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਦੇ ਲਈ। ਤਾਂ ਜਿਵੇਂ ਸਾਡੇ ਸਹਿਯੋਗੀ ਨੇ ਜਾਣਕਾਰੀ ਦਿੱਤੀ ਹੈ ਕਿ ਸਿਰ ਦੇ ਵਿੱਚ ਸੱਟਾਂ ਲੱਗੀਆਂ ਨੇ, ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ ਸੀ। ਡਿਊਟੀ ਤੇ ਮੌਜੂਦ ਸੀ ਅਮਨਜੋਤ ਕੌਰ SHO ਨੇ ਵੇਰਕਾ ਦੇ। ਤਾਂ ਜਦੋਂ ਹੀ ਉਹ ਗਸ਼ਤ ਕਰਨ ਦੇ ਵਾਸਤੇ ਨਿਕਲਦੇ ਨੇ, ਉਹਨਾਂ ਨੂੰ ਸੂਚਨਾ ਮਿਲਦੀ ਹੈ ਕਿ ਮੁੱਦਲ ਪਿੰਡ ਦੇ ਕੋਲ ਦੋ ਧਿਰ ਪੂਰੀ ਘਟਨਾ ਵਾਪਰੀ ਹੈ।
बुलडोजर जो है वो फैक्ट्री के बेकरी के आसपास जो है बिल्कुल जम चुके हैं, खड़े हो चुके हैं, किसी भी पल जो है वो गरज सकते हैं।
ਜਦੋਂ ਪੁਲਿਸ ਪਾਰਟੀ ਗਸ਼ਤ ਤੇ ਮੌਜੂਦ ਸੀਗੀ, ਆਪਣੀ ਗਸ਼ਤ ਕਰ ਰਹੀ ਸੀਗੀ ਪਿੰਡੋਂ ਪਿੰਡ, ਤਾਂ ਉਸੇ ਸਮੇਂ ਪੁਲਿਸ ਤੱਕ ਇਹ ਖਬਰ ਪਹੁੰਚਦੀ ਹੈ ਕਿ ਲਾਗੇ ਮੁੱਦਲ ਪਿੰਡ ਦੇ ਵਿੱਚ ਕੋਈ ਝਗੜਾ ਚੱਲ ਰਿਹਾ ਹੈ, ਦੋ ਧਿਰਾਂ ਦੇ ਵਿਚਕਾਰ ਕੋਈ ਬਹਿਸਾਬਾਜ਼ੀ ਹੋ ਰਹੀ ਹੈ, ਲੜਾਈ ਝਗੜਾ ਹੋ ਰਿਹਾ ਹੈ।
बताया जा रहा है ये तालाब अवैध सरकारी ज़मीन पर जो है वो बना हुआ था। उसके बाद जो है अब बताया जा रहा है खुद योगी सरकार ने जो इस मामले में एक्शन लिया है। बुलडोजर की कार्रवाई जो है किसी भी पल हो सकती है। लगातार जिस तरीके से है और तस्वीरें वहां से हम खुद खुद अयोध्या से जिस तरीके से तस्वीरें निकल कर सामने आ रही है वो तस्वीरें हम आपको दिखा रहे हैं।
ਤਾਂ ਪੁਲਿਸ ਪਾਰਟੀ ਜਦੋਂ ਮੌਕੇ ਤੇ ਪਹੁੰਚਦੀ ਹੈ ਤਾਂ ਮੌਕੇ ਤੇ ਪਹੁੰਚ ਕੇ ਪੁਲਿਸ ਦੇ ਵੱਲੋਂ ਝਗੜਾ ਸੁਲਝਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਲਟਾ ਲੋਕਾਂ ਨੇ ਪੁਲਿਸ ਤੇ ਹੀ ਹਮਲਾ ਕਰ ਦਿੱਤਾ ਹੈ।
लगातार बड़ी खबर यही है कि जिस तरीके जो गैंगरेप का यह आरोपी मोईद खान, मैं बार बार आपको बता रहा हूँ, मोईद खान आरोपी जो कि अपने आप को सपा पार्टी का नेता कहता है और उस पर जो है कहीं ना कहीं कार्रवाई देखने को मिल रही है।
ਜਿਹੜੇ ਧਿਰ ਲੜ ਰਹੇ ਸੀਗੇ, ਝਗੜ ਰਹੇ ਸੀ ਔਰ ਉਹਨਾਂ ਦੇ ਵੱਲੋਂ ਪੁਲਿਸ ਤੇ ਹੀ ਹਮਲਾ ਕਰ ਦਿੱਤਾ ਗਿਆ, ਜਿਸ ਦੇ ਵਿੱਚ SHO ਅਮਨਜੋਤ ਕੌਰ ਜਿਹੜੇ ਨੇ ਡਿਊਟੀ ਦੌਰਾਨ ਜ਼ਖਮੀ ਹੋਏ ਨੇ, ਦਾਤਰਾਂ ਦੇ ਨਾਲ ਉਹਨਾਂ ਦੇ ਉੱਪਰ ਵਾਰ ਕੀਤੇ ਗਏ ਨੇ, ਜਿਸ ਦੇ ਵਿੱਚ ਇਹ ਵੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉਹਨਾਂ ਦਾ ਕੰਨ ਤੱਕ ਜਿਹੜਾ ਆ ਉਹ ਵੱ/ਢ ਦਿੱਤਾ ਗਿਆ ਹੈ ਔਰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਹੈ, ਉਹਨਾਂ ਦਾ ਇਲਾਜ ਚੱਲ ਰਿਹਾ ਹੈ।
लगातार जिस तरीके से तस्वीर सामने आ रही है वो तस्वीरें भी हम आपको दिखा रहे हैं। जैसे ही इस पर जो है बुलडोजर की कार्रवाई होती है, लगातार सबसे पहले जो हम बुलडोजर की कार्रवाई दिखाएंगे, एक्सक्लूसिव तस्वीरें भी आपको दिखाएंगे। और मौके पर जो हमारे संवाददाता मौजूद हैं। बड़ी खबर यही है कि अब कहीं ना कहीं जो है बुलडोजर की कार्रवाई जो किसी भी पल हो सकती है। लगातार बुलडोजर जो है वो वहां पहुंच चुका है।
ਬੀਤੀ ਰਾਤ ਇਹ ਪੂਰੀ ਵਾਰਦਾਤ ਹੋਈ ਹੈ ਅੰਮ੍ਰਿਤਸਰ ਦੇ ਵੇਰਕਾ ਦੇ ਵਿੱਚ।
बारिश का मौसम है, इसकी वजह से जो थोड़ी सी देरी हो रही है, लेकिन बड़ी खबर यही है कि बुलडोजर की कार्रवाई जो किसी भी पल हो सकती है।
ਮੁੱਦਲ ਪਿੰਡ ਪੈਂਦਾ ਹੈ, ਅੰਮ੍ਰਿਤਸਰ ਦੇ ਬਿਲਕੁਲ ਵੇਰਕਾ ਦੇ ਕੋਲ ਹੈ, ਜਿੱਥੇ ਦੋ ਧਿਰਾਂ ਦੇ ਵਿਚਾਲੇ ਆਪਸੀ ਲੜਾਈ ਝਗੜਾ ਚੱਲ ਰਿਹਾ ਸੀ ਔਰ ਜਿਹੜੇ ਕਿ ਨਸ਼ੇ ਦੇ ਵਿੱਚ ਧੁੱਤ ਸੀ। ਬਾਅਦ ਦੇ ਵਿੱਚ ਜਾਣਕਾਰੀ ਮਿਲਦੀ ਹੈ ਜਦੋਂ ਪੁਲਿਸ ਮੌਕੇ ਤੇ ਉਹਨਾਂ ਦਾ ਝਗੜਾ ਸੁਲਝਾਉਣ ਦੇ ਵਾਸਤੇ ਪਹੁੰਚਦੀ ਹੈ ਔਰ ਉਸੇ ਸਮੇਂ ਉਹਨਾਂ ਨੇ ਪੁਲਿਸ ਤੇ ਹਮਲਾ ਕਰ ਦਿੱਤਾ, ਕਿਉਂਕਿ ਨਸ਼ੇ ਦੇ ਵਿੱਚ ਧੁੱਤ ਸੀ, ਹਥਿਆਰ ਉਹਨਾਂ ਦੇ ਕੋਲ ਸੀਗੇ, ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ, ਦਾਤਰਾਂ ਦੇ ਨਾਲ ਹਮਲਾ ਹੋਇਆ, ਜਿਸ ਦੇ ਵਿੱਚ SHO ਡਿਊਟੀ ਤੇ ਮੌਜੂਦ ਅਮਨਜੋਤ ਕੌਰ ਤੇ ਹਮਲਾ ਕੀਤਾ ਗਿਆ ਔਰ ਉਹਨਾਂ ਨੂੰ ਕਾਫੀ ਗੰਭੀਰ ਰੂਪ ਦੇ ਨਾਲ ਸੱਟਾਂ ਲੱਗੀਆਂ ਨੇ। ਦੱਸਿਆ ਜਾ ਰਿਹਾ ਕਿ ਕੰਨ ਤੱਕ ਉਹਨਾਂ ਦਾ ਵੱ/ਢ ਦਿੱਤਾ ਗਿਆ ਔਰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਕੁਝ ਹੀ ਸਮੇਂ ਦੇ ਵਿੱਚ ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਮੌਕੇ ਦੀਆਂ ਤਸਵੀਰਾਂ। ਫਿਲਹਾਲ ਦੱਸਿਆ ਜਾ ਰਿਹਾ ਕਿ SHO ਅਮਨਜੋਤ ਕੌਰ ਜਿਹੜੇ ਨੇ ਉਹਨਾਂ ਦਾ ਆਪਰੇਟ ਹੋਇਆ, ਗੱਲਬਾਤ ਕਰਨ ਤੋਂ ਉਹਨਾਂ ਨੂੰ ਮਨਾ ਕੀਤਾ ਹੈ ਡਾਕਟਰਾਂ ਨੇ। ਫਿਲਹਾਲ ਉਹ ਗੱਲਬਾਤ ਨਹੀਂ ਕਰ ਸਕਦੇ ਕਿਉਂਕਿ ਸੱਟ ਦੱਸਿਆ ਜਾ ਰਿਹਾ ਉਹਨਾਂ ਦੇ ਜ਼ਿਆਦਾ ਲੱਗੀ ਹੋਈ ਹੈ, ਕਿਉਂਕਿ ਤੇਜ਼ ਧਾਰ ਹਥਿਆਰਾਂ ਦੇ ਨਾਲ ਉਹਨਾਂ ਹਮਲਾਵਰਾਂ ਨੇ ਹਮਲਾ ਕਰ ਦਿੱਤਾ ਤੇ ਉਸ ਤੋਂ ਬਾਅਦ ਉਹ ਮੌਕੇ ਤੋਂ ਫਰਾਰ ਹੋ ਚੁੱਕੇ ਨੇ। ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਛਾਣਬੀਣ ਵੀ ਕੀਤੀ ਜਾ ਰਹੀ ਹੈ, ਛਾਪੇਮਾਰੀ ਵੀ ਕੀਤੀ ਜਾ ਰਹੀ ਹੈ ਔਰ ਇਹ ਵੀ ਮੁੱਢਲੀ ਜਾਣਕਾਰੀ ਦੇ ਵਿੱਚ ਪਤਾ ਲੱਗਾ ਕਿ ਕੁਝ ਲੋਕ ਹਿਰਾਸਤ ਦੇ ਵਿੱਚ ਵੀ ਜ਼ਰੂਰ ਪੁਲਿਸ ਨੇ ਲਏ ਹੋਏ ਨੇ। ਤਾਂ ਕੁਝ ਹੀ ਸਮੇਂ ਦੇ ਵਿੱਚ ਉਹ ਵੀ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿੱਥੇ ਹਸਪਤਾਲ ਦੇ ਵਿੱਚ SHO ਅਮਨਜੋਤ ਕੌਰ ਹੁਣਾਂ ਦਾ ਇਲਾਜ ਜਿਹੜਾ ਆ ਉਹ ਚੱਲ ਰਿਹਾ, ਤਾਂ ਉਹ ਵੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ ਅਸੀਂ। ਇਹ ਤਸਵੀਰ ਦੇਖ ਸਕਦੇ ਹੋ ਤੁਸੀਂ, ਅਮਨਜੋਤ ਕੌਰ ਹੁਣੀ ਜਿਹੜੀ SHO ਨੇ, ਵੇਰਕਾ ਆ ਦੇ ਲਾਗੇ ਹੀ ਮੁੱਦਲ ਪਿੰਡ ਹੈ ਜਿੱਥੇ ਇਹ ਪੂਰੀ ਘਟਨਾ ਵਾਪਰੀ, ਜਿਸ ਦੌਰਾਨ ਉਹ ਆਪਣੀ ਪੁਲਿਸ ਟੀਮ ਦੇ ਨਾਲ ਗਸ਼ਤ ਕਰ ਰਹੇ ਸੀ ਔਰ ਉਹਨਾਂ ਨੂੰ ਸੂਚਨਾ ਮਿਲਦੀ ਹੈ, ਇਹ ਜਾਣਕਾਰੀ ਮਿਲਦੀ ਹੈ ਕਿ ਮੁੱਦਲ ਪਿੰਡ ਦੇ ਵਿੱਚ ਦੋ ਧਿਰਾਂ ਦੇ ਵਿਚਾਲੇ ਆਪਸੀ ਝਗੜਾ ਚੱਲ ਰਿਹਾ ਹੈ ਔਰ ਝਗੜੇ ਦੇ ਵਿੱਚ ਆ ਜਿਹੜਾ ਆ ਉਹਨਾਂ ਨੇ ਸ਼ਰਾਬ ਵਗੈਰਾ ਵੀ ਪੀਤੀ ਹੋਈ ਹੈ। ਤਾਂ ਜਦੋਂ ਪੁਲਿਸ ਪਾਰਟੀ ਉੱਥੇ ਪਹੁੰਚਦੀ ਹੈ ਤੇ ਉਹਨਾਂ ਤੇ ਹਮਲਾ ਕਰ ਦਿੱਤਾ ਹੈ। ਵਧੇਰੇ ਜਾਣਕਾਰੀ ਲੈਂਦੇ ਆ, ਮੇਰੇ ਨਾਲ ਮੇਰੇ ਸਹਿਯੋਗੀ ਅੰਮ੍ਰਿਤਸਰ ਤੋਂ ਗੁਰਪ੍ਰੀਤ ਜੁੜ ਚੁੱਕੇ ਨੇ। ਗੁਰਪ੍ਰੀਤ, ਜਾਣਕਾਰੀ ਕੀ ਹੈ? ਇੱਕ ਔਨ ਡਿਊਟੀ ਆਫੀਸਰ, ਉਹ ਵੀ SHO ਰੈਂਕ ਦਾ, ਜਿਸ ਦੇ ਉੱਪਰ ਹਮਲਾ ਕਰ ਦਿੱਤਾ ਜਾਵੇ, ਆਖਿਰਕਾਰ ਪੂਰੀ ਜਾਣਕਾਰੀ ਕੀ ਹੈ?
ਤਾਂ ਸਰ, ਦੇਰ ਰਾਤ ਮੈਡਮ ਵੇਰਕਾ SHO ਅਮਨਦੀਪ ਕੌਰ ਹੋਣਾ ਦੇ ਵੱਲੋਂ ਆਪਣੀ ਪੁਲਿਸ ਪਾਰਟੀ ਦੇ ਨਾਲ ਨਾਕਾ ਲਗਾਇਆ ਹੋਇਆ ਸੀ ਮੁਦਲ ਦੇ ਚੌਂਕ ਦੇ ਵਿੱਚ। ਜਦੋਂ ਉਹਨਾਂ ਨੂੰ ਇਤਲਾਹ ਮਿਲਦੀ ਹੈ ਕਿ ਝਗੜਾ ਹੋ ਰਿਹਾ, ਤਾਂ ਉਹ ਆਪਣੀ ਗੱਡੀ ਲੈ ਕੇ ਆਪਣੇ ਮੁਲਾਜ਼ਮਾਂ ਦੇ ਨਾਲ ਉੱਥੇ ਜਾਂਦੇ ਨੇ। ਤਾਂ ਫਿਲਹਾਲ ਝਗੜਾ ਇਸ ਕਰਕੇ ਹੋਇਆ ਸੀ ਕਿਉਂਕਿ ਨੌਜਵਾਨਾਂ ਨੇ ਸ਼ਰਾਬ ਪੀਤੀ ਹੋਈ ਸੀ, ਜਿਸ ਦੇ ਕਾਰਨ ਜਿਹੜਾ ਝਗੜਾ ਉੱਥੇ ਬਹੁਤ ਜ਼ਿਆਦਾ ਹੋ ਰਿਹਾ ਸੀ। ਤਾਂ ਜੇਕਰ ਅਸੀਂ ਗੱਲ ਕਰੀਏ, ਉੱਥੇ ਹੀ ਮੈਡਮ ਅਮਨਜੋਤ ਕੌਰ ਜੋ ਕਿ ਸਿਵਲ ਵਰਦੀ ਦੇ ਵਿੱਚ ਜਦੋਂ ਉੱਥੇ ਪਹੁੰਚਦੇ ਨੇ ਤਾਂ ਨੌਜਵਾਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਡਮ SHO ਨੇ, ਤਾਂ ਉਹਨਾਂ ਦੇ ਵੱਲੋਂ ਮੈਡਮ ਦੇ ਉੱਪਰ ਵੀ ਹਮਲਾ ਕਰ ਦਿੱਤਾ ਜਾਂਦਾ, ਜਿਸ ਕਾਰਨ ਉਹ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਦੇਰ ਰਾਤ ਦਾ ਹੀ ਅਮਨਦੀਪ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਫਿਲਹਾਲ ਉਹਨਾਂ ਦਾ ਇਲਾਜ ਚੱਲਦਾ ਪਿਆ। ਤਾਂ ਜੇਕਰ ਅਸੀਂ ਗੱਲ ਕਰੀਏ ਦੂਸਰੇ ਪਾਸੇ ਨੌਜਵਾਨਾਂ ਦੀ, ਤਾਂ ਨੌਜਵਾਨ ਦੇਰ ਰਾਤ ਤੋਂ ਹੀ ਫਰਾਰ ਨੇ। ਪੁਲਿਸ ਦੇ ਵੱਲੋਂ ਲਗਾਤਾਰ ਉਹਨਾਂ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ, ਛਾਪੇਮਾਰੀ ਕਰਕੇ ਗ੍ਰਿਫਤਾਰੀ ਵੀ ਕੀਤੀ ਜਾਏਗੀ।
ਹੂੰ
ਫਿਲਹਾਲ ਪੁਲਿਸ ਦੀਆਂ ਟੀਮਾਂ ਦੇ ਵੱਲੋਂ ਦੇਰ ਰਾਤ ਤੋਂ ਹੀ ਛਾਪੇਮਾਰੀ ਕੀਤੀ ਜਾ ਰਹੀ ਹੈ। ਫਿਲਹਾਲ ਅਜੇ ਕਿਸੇ ਵੀ ਤਰ੍ਹਾਂ ਦੀ ਨੌਜਵਾਨ ਦੀ ਪੁਲਿਸ ਦੇ ਵੱਲੋਂ ਗ੍ਰਿਫਤਾਰੀ ਨਹੀਂ ਕੀਤੀ ਗਈ।
ਗੁਰਪ੍ਰੀਤ, ਕੋਈ ਪਤਾ ਲੱਗ ਪਾਇਆ ਕਿ ਆਖਿਰਕਾਰ ਕਿੰਨੇ ਨੌਜਵਾਨ ਸੀਗੇ ਜਿਹੜੇ ਇਸ ਹਮਲੇ ਦੇ ਵਿੱਚ ਮੌਜੂਦ ਸੀ, ਜਿਨ੍ਹਾਂ ਦੇ ਵੱਲੋਂ ਹਮਲਾ ਕੀਤਾ ਗਿਆ?
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਰਾਤ ਦਾ ਸਮਾਂ ਸੀ, ਸੱਤ ਤੋਂ ਅੱਠ ਨੌਜਵਾਨ ਆਪਸ ਦੇ ਵਿੱਚ ਇੱਕ ਦੂਸਰੇ ਦੇ ਨਾਲ ਲੜਦੇ ਪਏ ਸੀ। ਤਾਂ ਜਦੋਂ ਪੁਲਿਸ ਪਾਰਟੀ ਉੱਥੇ ਪਹੁੰਚਦੀ ਹੈ ਤਾਂ ਉਹਨਾਂ ਦੇ ਵੱਲੋਂ ਹਮਲਾ ਪੁਲਿਸ ਪਾਰਟੀ ਦੇ ਉੱਪਰ ਹੀ ਕਰ ਦਿੱਤਾ ਜਾਂਦਾ।
ਹੂੰ
ਤਾਂ ਜੇਕਰ ਅਸੀਂ ਗੱਲ ਕਰੀਏ ਨੌਜਵਾਨਾਂ ਦੀ, ਨੌਜਵਾਨਾਂ ਨੇ ਸਮਝਿਆ ਕਿਤੇ ਕੋਈ ਉਹਨਾਂ ਦੇ ਗਵਾਂਢੀ ਜਾਂ ਫਿਰ ਹੋਰ ਇਲਾਕਾ ਨਿਵਾਸੀ ਉੱਥੇ ਪਹੁੰਚ ਚੁੱਕੇ ਨੇ, ਜਿਸ ਕਰਕੇ ਉਹਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ। ਤਾਂ ਨੌਜਵਾਨਾਂ ਨੂੰ ਵੀ ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਉਹਨਾਂ ਦੇ ਵੱਲੋਂ SHO ਦੇ ਉੱਪਰ ਹਮਲਾ ਕਰ ਦਿੱਤਾ ਗਿਆ।
ਗੁਰਪ੍ਰੀਤ, ਹੁਣ ਜੇਰੇ ਇਲਾਜ ਨੇ ਅਮਨਦੀਪ ਕੌਰ ਹੁਣਾਂ ਦਾ ਦੱਸਿਆ ਜਾ ਰਿਹਾ ਕਿ ਕੋਈ ਆਪਰੇਟ ਵਗੈਰਾ ਚੱਲ ਰਿਹਾ ਹੈ?
ਹਾਂਜੀ ਸਰ, ਉਹਨਾਂ ਦੇ ਦੇਰ ਰਾਤ ਜਿਹੜਾ ਦਾਤਰ ਦੇ ਨਾਲ ਹਮਲਾ ਕੀਤਾ ਗਿਆ ਤਾਂ ਸਿਰ ਦੇ ਉੱਪਰ ਸੱਟ ਲੱਗੀ ਹੈ। ਤਾਂ ਇੱਕ ਏਐਸਆਈ ਵੀ ਉਹਨਾਂ ਦੇ ਨਾਲ ਸੀ ਜੋ ਕਿ ਜ਼ਖਮੀ ਹੋਇਆ। ਤਾਂ ਜਿਹੜਾ ਏਐਸਆਈ ਹੈ ਤਾਂ ਉਹ ਫਿਲਹਾਲ ਬਿਲਕੁਲ ਠੀਕ ਹੈ। ਤੇ ਜੇਕਰ ਅਸੀਂ ਮੈਡਮ ਦੀ ਗੱਲ ਕਰੀਏ, ਮੈਡਮ ਦਾ ਆਪਰੇਟ ਜਿਹੜਾ ਕਿ ਅਮਨਦੀਪ ਹਸਪੀਟਲ ਦੇ ਵਿੱਚ ਚੱਲਦਾ ਪਿਆ, ਤਾਂ ਜੇਰੇ ਇਲਾਜ ਨੇ ਮੈਡਮ।
ਹੂੰ ਠੀਕ ਹੈ ਗੁਰਪ੍ਰੀਤ, ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਦੇ ਲਈ। ਤਾਂ ਜਿਵੇਂ ਸਾਡੇ ਸਹਿਯੋਗੀ ਨੇ ਜਾਣਕਾਰੀ ਦਿੱਤੀ ਹੈ ਕਿ ਸਿਰ ਦੇ ਵਿੱਚ ਸੱਟਾਂ ਲੱਗੀਆਂ ਨੇ, ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ ਸੀ ਡਿਊਟੀ ਤੇ ਮੌਜੂਦ ਦੇ ਵਿਚਕਾਰ ਕੋਈ ਬਹਿਸਾਬਾਜ਼ੀ ਹੋ ਰਹੀ ਹੈ, ਲੜਾਈ ਝਗੜਾ ਹੋ ਰਿਹਾ ਹੈ।
बुलडोजर की कार्रवाई जो किसी भी पल हो सकती है। लगातार जिस तरीके से है वो तस्वीरें वहां से हम खुद खुद अयोध्या से जिस तरीके से तस्वीरें निकलकर सामने आ रही है वो तस्वीरें हम आपको दिखा रहे हैं।
ਤਾਂ ਪੁਲਿਸ ਪਾਰਟੀ ਜਦੋਂ ਮੌਕੇ ਤੇ ਪਹੁੰਚਦੀ ਹੈ ਤਾਂ ਮੌਕੇ ਤੇ ਪਹੁੰਚ ਕੇ ਪੁਲਿਸ ਦੇ ਵੱਲੋਂ ਝਗੜਾ ਸੁਲਝਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਲਟਾ ਲੋਕਾਂ ਨੇ ਪੁਲਿਸ ਤੇ ਹੀ ਹਮਲਾ ਕਰ ਦਿੱਤਾ ਹੈ।
लगातार बड़ी खबर यही है कि जिस तरीके जो गैंगस्टर का यह आरोपी मोईद खान, मैं बार बार आपको बता रहा हूँ, मोईद खान के आरोपी जो कि अपने आप को सपा समाजवादी पार्टी का नेता कहता है और उस पर जो है कहीं ना कहीं कार्रवाई देखने को मिल रही है।
ਜਿਹੜੇ ਧਿਰ ਲੜ ਰਹੇ ਸੀਗੇ, ਝਗੜ ਰਹੇ ਸੀ ਔਰ ਉਹਨਾਂ ਦੇ ਵੱਲੋਂ ਪੁਲਿਸ ਤੇ ਹੀ ਹਮਲਾ ਕਰ ਦਿੱਤਾ ਗਿਆ, ਜਿਸ ਦੇ ਵਿੱਚ SHO ਅਮਨਜੋਤ ਕੌਰ ਜਿਹੜੇ ਨੇ ਡਿਊਟੀ ਦੌਰਾਨ ਜ਼ਖਮੀ ਹੋਏ ਨੇ, ਦਾਤਰਾਂ ਦੇ ਨਾਲ ਉਹਨਾਂ ਦੇ ਉੱਪਰ ਵਾਰ ਕੀਤੇ ਗਏ ਨੇ, ਜਿਸ ਦੇ ਵਿੱਚ ਇਹ ਵੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉਹਨਾਂ ਦਾ ਕੰਨ ਤੱਕ ਜਿਹੜਾ ਆ ਉਹ ਵੱ/ਢ ਦਿੱਤਾ ਗਿਆ ਹੈ ਔਰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਹੈ, ਉਹਨਾਂ ਦਾ ਇਲਾਜ ਚੱਲ ਰਿਹਾ ਹੈ।
लगातार जिस तरीके से तस्वीरें सामने आ रही है वो तस्वीरें भी हम आपको दिखा रहे हैं। जैसे ही इस पर जो है बुलडोजर की कार्रवाई होती है, लगातार सबसे पहले जो हम बुलडोजर की कार्रवाई दिखाएंगे एक्सक्लूसिव तस्वीरें भी हम दिखाएंगे कि मौके पर जो हमारे संवाददाता मौजूद हैं। बड़ी खबर यही है कि कार्रवाई जो है बुलडोजर की कार्रवाई जो किसी भी पल हो सकती है। लगातार बुलडोजर जो है वो वहां पहुंच चुका है।
ਬੀਤੀ ਰਾਤ ਇਹ ਪੂਰੀ ਵਾਰਦਾਤ ਹੋਈ ਹੈ ਅੰਮ੍ਰਿਤਸਰ ਦੇ ਵੇਰਕਾ ਦੇ ਵਿੱਚ।
बारिश का मौसम है, जो थोड़ी सी देरी हो रही है, लेकिन बड़ी खबर यही है कि बुलडोजर की कार्रवाई जो किसी भी पल हो सकती है।
ਮੁੱਦਲ ਪਿੰਡ ਪੈਂਦਾ ਹੈ, ਅੰਮ੍ਰਿਤਸਰ ਦੇ ਬਿਲਕੁਲ ਵੇਰਕਾ ਦੇ ਕੋਲ ਹੈ, ਜਿੱਥੇ ਦੋ ਧਿਰਾਂ ਦੇ ਵਿਚਾਲੇ ਆਪਸੀ ਲੜਾਈ ਝਗੜਾ ਚੱਲ ਰਿਹਾ ਸੀ ਔਰ ਜਿਹੜੇ ਕਿ ਨਸ਼ੇ ਦੇ ਵਿੱਚ ਧੁੱਤ ਸੀ। ਬਾਅਦ ਦੇ ਵਿੱਚ ਜਾਣਕਾਰੀ ਮਿਲਦੀ ਹੈ ਜਦੋਂ ਪੁਲਿਸ ਮੌਕੇ ਤੇ ਉਹਨਾਂ ਦਾ ਝਗੜਾ ਸੁਲਝਾਉਣ ਦੇ ਵਾਸਤੇ ਪਹੁੰਚਦੀ ਹੈ ਔਰ ਉਸੇ ਸਮੇਂ ਉਹਨਾਂ ਨੇ ਪੁਲਿਸ ਤੇ ਹਮਲਾ ਕਰ ਦਿੱਤਾ, ਕਿਉਂਕਿ ਨਸ਼ੇ ਦੇ ਵਿੱਚ ਧੁੱਤ ਸੀ, ਹਥਿਆਰ ਉਹਨਾਂ ਦੇ ਕੋਲ ਸੀਗੇ, ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ, ਦਾਤਰਾਂ ਦੇ ਨਾਲ ਹਮਲਾ ਹੋਇਆ, ਜਿਸ ਦੇ ਵਿੱਚ SHO ਡਿਊਟੀ ਤੇ ਮੌਜੂਦ ਅਮਨਜੋਤ ਕੌਰ ਤੇ ਹਮਲਾ ਕੀਤਾ ਗਿਆ ਔਰ ਉਹਨਾਂ ਨੂੰ ਕਾਫੀ ਗੰਭੀਰ ਰੂਪ ਦੇ ਨਾਲ ਸੱਟਾਂ ਲੱਗੀਆਂ ਨੇ। ਦੱਸਿਆ ਜਾ ਰਿਹਾ ਕਿ ਕੰਨ ਤੱਕ ਉਹਨਾਂ ਦਾ ਵੱ/ਢ ਦਿੱਤਾ ਗਿਆ ਔਰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਕੁਝ ਹੀ ਸਮੇਂ ਦੇ ਵਿੱਚ ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਮੌਕੇ ਦੀਆਂ ਤਸਵੀਰਾਂ। ਫਿਲਹਾਲ ਦੱਸਿਆ ਜਾ ਰਿਹਾ ਕਿ SHO ਅਮਨਜੋਤ ਕੌਰ ਜਿਹੜੇ ਨੇ ਉਹਨਾਂ ਦਾ ਆਪਰੇਟ ਹੋਇਆ, ਗੱਲਬਾਤ ਕਰਨ ਤੋਂ ਉਹਨਾਂ ਨੂੰ ਮਨਾ ਕੀਤਾ ਹੈ ਡਾਕਟਰਾਂ ਨੇ। ਫਿਲਹਾਲ ਉਹ ਗੱਲਬਾਤ ਨਹੀਂ ਕਰ ਸਕਦੇ ਕਿਉਂਕਿ ਸੱਟ ਦੱਸਿਆ ਜਾ ਰਿਹਾ ਉਹਨਾਂ ਦੇ ਜ਼ਿਆਦਾ ਲੱਗੀ ਹੋਈ ਹੈ, ਕਿਉਂਕਿ ਤੇਜ਼ ਧਾਰ ਹਥਿਆਰਾਂ ਦੇ ਨਾਲ ਉਹਨਾਂ ਹਮਲਾਵਰਾਂ ਨੇ ਹਮਲਾ ਕਰ ਦਿੱਤਾ ਤੇ ਉਸ ਤੋਂ ਬਾਅਦ ਉਹ ਮੌਕੇ ਤੋਂ ਫਰਾਰ ਹੋ ਚੁੱਕੇ ਨੇ। ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਛਾਣਬੀਣ ਵੀ ਕੀਤੀ ਜਾ ਰਹੀ ਹੈ, ਛਾਪੇਮਾਰੀ ਵੀ ਕੀਤੀ ਜਾ ਰਹੀ ਹੈ ਔਰ ਇਹ ਵੀ ਮੁੱਢਲੀ ਜਾਣਕਾਰੀ ਦੇ ਵਿੱਚ ਪਤਾ ਲੱਗਾ ਹੈ ਕਿ ਕੁਝ ਲੋਕ ਹਿਰਾਸਤ ਦੇ ਵਿੱਚ ਵੀ ਜ਼ਰੂਰ ਪੁਲਿਸ ਨੇ ਲਏ ਹੋਏ ਨੇ। ਤਾਂ ਕੁਝ ਹੀ ਸਮੇਂ ਦੇ ਵਿੱਚ ਉਹ ਵੀ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿੱਥੇ ਹਸਪਤਾਲ ਦੇ ਵਿੱਚ SHO ਅਮਨਜੋਤ ਕੌਰ ਹੁਣਾਂ ਦਾ ਇਲਾਜ ਜਿਹੜਾ ਆ ਉਹ ਚੱਲ ਰਿਹਾ। ਤਾਂ ਉਹ ਵੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ ਅਸੀਂ। ਇਹ ਤਸਵੀਰ ਦੇਖ ਸਕਦੇ ਹੋ ਤੁਸੀਂ, ਅਮਨਜੋਤ ਕੌਰ ਹੁਣੀ ਜਿਹੜੀ SHO ਨੇ, ਵੇਰਕਾ ਆ ਦੇ ਲਾਗੇ ਹੀ ਮੁੱਦਲ ਪਿੰਡ ਹੈ ਜਿੱਥੇ ਇਹ ਪੂਰੀ ਘਟਨਾ ਵਾਪਰੀ, ਜਿਸ ਦੌਰਾਨ ਉਹ ਆਪਣੀ ਪੁਲਿਸ ਟੀਮ ਦੇ ਨਾਲ ਗਸ਼ਤ ਕਰ ਰਹੇ ਸੀ ਔਰ ਉਹਨਾਂ ਨੂੰ ਸੂਚਨਾ ਮਿਲਦੀ ਹੈ, ਇਹ ਜਾਣਕਾਰੀ ਮਿਲਦੀ ਹੈ ਕਿ ਮੁੱਦਲ ਪਿੰਡ ਦੇ ਵਿੱਚ ਦੋ ਧਿਰਾਂ ਦੇ ਵਿਚਾਲੇ ਆਪਸੀ ਝਗੜਾ ਚੱਲ ਰਿਹਾ ਹੈ ਔਰ ਝਗੜੇ ਦੇ ਵਿੱਚ ਆ ਜਿਹੜਾ ਆ ਉਹਨਾਂ ਨੇ ਸ਼ਰਾਬ ਵਗੈਰਾ ਵੀ ਪੀਤੀ ਹੋਈ ਹੈ। ਤਾਂ ਜਦੋਂ ਪੁਲਿਸ ਪਾਰਟੀ ਉੱਥੇ ਪਹੁੰਚਦੀ ਹੈ ਤੇ ਉਹਨਾਂ ਤੇ ਹਮਲਾ ਕਰ ਦਿੱਤਾ ਹੈ। ਵਧੇਰੇ ਜਾਣਕਾਰੀ ਲੈਂਦੇ ਆ, ਮੇਰੇ ਨਾਲ ਮੇਰੇ ਸਹਿਯੋਗੀ ਅੰਮ੍ਰਿਤਸਰ ਤੋਂ ਗੁਰਪ੍ਰੀਤ ਜੁੜ ਚੁੱਕੇ ਨੇ। ਗੁਰਪ੍ਰੀਤ, ਜਾਣਕਾਰੀ ਕੀ ਹੈ? ਇੱਕ ਔਨ ਡਿਊਟੀ ਆਫੀਸਰ, ਉਹ ਵੀ SHO ਰੈਂਕ ਦਾ, ਜਿਸ ਦੇ ਉੱਪਰ ਹਮਲਾ ਕਰ ਦਿੱਤਾ ਜਾਵੇ, ਆਖਿਰਕਾਰ ਪੂਰੀ ਜਾਣਕਾਰੀ ਕੀ ਹੈ?
ਤਾਂ ਸਰ, ਦੇਰ ਰਾਤ ਮੈਡਮ ਵੇਰਕਾ SHO ਅਮਨਦੀਪ ਕੌਰ ਹੋਣਾ ਦੇ ਵੱਲੋਂ ਆਪਣੀ ਪੁਲਿਸ ਪਾਰਟੀ ਦੇ ਨਾਲ ਨਾਕਾ ਲਗਾਇਆ ਹੋਇਆ ਸੀ ਮੁਦਲ ਦੇ ਚੌਂਕ ਦੇ ਵਿੱਚ। ਜਦੋਂ ਉਹਨਾਂ ਨੂੰ ਇਤਲਾਹ ਮਿਲਦੀ ਹੈ ਕਿ ਝਗੜਾ ਹੋ ਰਿਹਾ, ਤਾਂ ਉਹ ਆਪਣੀ ਗੱਡੀ ਲੈ ਕੇ ਆਪਣੇ ਮੁਲਾਜ਼ਮਾਂ ਦੇ ਨਾਲ ਉੱਥੇ ਜਾਂਦੇ ਨੇ। ਤਾਂ ਫਿਲਹਾਲ ਝਗੜਾ ਇਸ ਕਰਕੇ ਹੋਇਆ ਸੀ ਕਿਉਂਕਿ ਨੌਜਵਾਨਾਂ ਨੇ ਸ਼ਰਾਬ ਪੀਤੀ ਹੋਈ ਸੀ, ਜਿਸ ਦੇ ਕਾਰਨ ਜਿਹੜਾ ਝਗੜਾ ਉੱਥੇ ਬਹੁਤ ਜ਼ਿਆਦਾ ਹੋ ਰਿਹਾ ਸੀ। ਤਾਂ ਜੇਕਰ ਅਸੀਂ ਗੱਲ ਕਰੀਏ, ਉੱਥੇ ਹੀ ਮੈਡਮ ਅਮਨਜੋਤ ਕੌਰ ਜੋ ਕਿ ਸਿਵਲ ਵਰਦੀ ਦੇ ਵਿੱਚ ਜਦੋਂ ਉੱਥੇ ਪਹੁੰਚਦੇ ਨੇ ਤਾਂ ਨੌਜਵਾਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਡਮ SHO ਨੇ, ਤਾਂ ਉਹਨਾਂ ਦੇ ਵੱਲੋਂ ਮੈਡਮ ਦੇ ਉੱਪਰ ਵੀ ਹਮਲਾ ਕਰ ਦਿੱਤਾ ਜਾਂਦਾ, ਜਿਸ ਕਾਰਨ ਉਹ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਦੇਰ ਰਾਤ ਦਾ ਹੀ ਅਮਨਦੀਪ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਫਿਲਹਾਲ ਉਹਨਾਂ ਦਾ ਇਲਾਜ ਚੱਲਦਾ ਪਿਆ। ਤਾਂ ਜੇਕਰ ਅਸੀਂ ਗੱਲ ਕਰੀਏ ਦੂਸਰੇ ਪਾਸੇ ਨੌਜਵਾਨਾਂ ਦੀ, ਤਾਂ ਨੌਜਵਾਨ ਦੇਰ ਰਾਤ ਤੋਂ ਹੀ ਫਰਾਰ ਨੇ। ਪੁਲਿਸ ਦੇ ਵੱਲੋਂ ਲਗਾਤਾਰ ਉਹਨਾਂ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ, ਛਾਪੇਮਾਰੀ ਕਰਕੇ ਗ੍ਰਿਫਤਾਰੀ ਵੀ ਕੀਤੀ ਜਾਏਗੀ।
ਹੂੰ
ਫਿਲਹਾਲ ਪੁਲਿਸ ਦੀਆਂ ਟੀਮਾਂ ਦੇ ਵੱਲੋਂ ਦੇਰ ਰਾਤ ਤੋਂ ਹੀ ਛਾਪੇਮਾਰੀ ਕੀਤੀ ਜਾ ਰਹੀ ਹੈ। ਫਿਲਹਾਲ ਅਜੇ ਕਿਸੇ ਵੀ ਤਰ੍ਹਾਂ ਦੀ ਨੌਜਵਾਨ ਦੀ ਪੁਲਿਸ ਦੇ ਵੱਲੋਂ ਗ੍ਰਿਫਤਾਰੀ ਨਹੀਂ ਕੀਤੀ ਗਈ।
ਗੁਰਪ੍ਰੀਤ, ਕੋਈ ਪਤਾ ਲੱਗ ਪਾਇਆ ਕਿ ਆਖਰਕਾਰ ਕਿੰਨੇ ਨੌਜਵਾਨ ਸੀਗੇ ਜਿਹੜੇ ਇਸ ਹਮਲੇ ਦੇ ਵਿੱਚ ਮੌਜੂਦ ਸੀ, ਜਿਨ੍ਹਾਂ ਦੇ ਵੱਲੋਂ ਹਮਲਾ ਕੀਤਾ ਗਿਆ?
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਰਾਤ ਦਾ ਸਮਾਂ ਸੀ, ਸੱਤ ਤੋਂ ਅੱਠ ਨੌਜਵਾਨ ਆਪਸ ਦੇ ਵਿੱਚ ਇੱਕ ਦੂਸਰੇ ਦੇ ਨਾਲ ਲੜਦੇ ਪਏ ਸੀ। ਤਾਂ ਜਦੋਂ ਪੁਲਿਸ ਪਾਰਟੀ ਉੱਥੇ ਪਹੁੰਚਦੀ ਹੈ ਤਾਂ ਉਹਨਾਂ ਦੇ ਵੱਲੋਂ ਹਮਲਾ ਪੁਲਿਸ ਪਾਰਟੀ ਦੇ ਉੱਪਰ ਹੀ ਕਰ ਦਿੱਤਾ ਜਾਂਦਾ।
ਹੂੰ
ਤਾਂ ਜੇਕਰ ਅਸੀਂ ਗੱਲ ਕਰੀਏ ਨੌਜਵਾਨਾਂ ਦੀ, ਨੌਜਵਾਨਾਂ ਨੇ ਸਮਝਿਆ ਕਿਤੇ ਕੋਈ ਉਹਨਾਂ ਦੇ ਗਵਾਂਢੀ ਜਾਂ ਫਿਰ ਹੋਰ ਇਲਾਕਾ ਨਿਵਾਸੀ ਉੱਥੇ ਪਹੁੰਚ ਚੁੱਕੇ ਨੇ, ਜਿਸ ਕਰਕੇ ਉਹਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ। ਤਾਂ ਨੌਜਵਾਨਾਂ ਨੂੰ ਵੀ ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਉਹਨਾਂ ਦੇ ਵੱਲੋਂ SHO ਦੇ ਉੱਪਰ ਹਮਲਾ ਕਰ ਦਿੱਤਾ ਗਿਆ।
ਗੁਰਪ੍ਰੀਤ, ਹੁਣ ਜੇਰੇ ਇਲਾਜ ਨੇ ਅਮਨਦੀਪ ਕੌਰ ਹੁਣਾਂ ਦਾ ਦੱਸਿਆ ਜਾ ਰਿਹਾ ਕਿ ਕੋਈ ਆਪਰੇਟ ਵਗੈਰਾ ਚੱਲ ਰਿਹਾ ਹੈ।
ਹਾਂਜੀ ਸਰ, ਉਹਨਾਂ ਦੇ ਦੇਰ ਰਾਤ ਜਿਹੜਾ ਦਾਤਰ ਦੇ ਨਾਲ ਹਮਲਾ ਕੀਤਾ ਗਿਆ ਤਾਂ ਸਿਰ ਦੇ ਉੱਪਰ ਸੱਟ ਲੱਗੀ ਹੈ। ਤਾਂ ਇੱਕ ਏਐਸਆਈ ਵੀ ਉਹਨਾਂ ਦੇ ਨਾਲ ਸੀ ਜੋ ਕਿ ਜ਼ਖਮੀ ਹੋਇਆ। ਤਾਂ ਜਿਹੜਾ ਏਐਸਆਈ ਹੈ ਤਾਂ ਉਹ ਫਿਲਹਾਲ ਬਿਲਕੁਲ ਠੀਕ ਹੈ। ਤੇ ਜੇਕਰ ਅਸੀਂ ਮੈਡਮ ਦੀ ਗੱਲ ਕਰੀਏ, ਮੈਡਮ ਦਾ ਆਪਰੇਟ ਜਿਹੜਾ ਕਿ ਅਮਨਦੀਪ ਹਸਪੀਟਲ ਦੇ ਵਿੱਚ ਚੱਲਦਾ ਪਿਆ, ਤਾਂ ਜੇਰੇ ਇਲਾਜ ਨੇ ਮੈਡਮ।
ਹੂੰ ਠੀਕ ਹੈ ਗੁਰਪ੍ਰੀਤ, ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਦੇ ਲਈ। ਤਾਂ ਜਿਵੇਂ ਸਾਡੇ ਸਹਿਯੋਗੀ ਨੇ ਜਾਣਕਾਰੀ ਦਿੱਤੀ ਹੈ ਕਿ ਸਿਰ ਦੇ ਵਿੱਚ ਸੱਟਾਂ ਲੱਗੀਆਂ ਨੇ, ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ ਸੀ, ਡਿਊਟੀ ਤੇ ਮੌਜੂਦ ਸੀ। ਅਮੂਰੀ ਘਟਨਾ ਵਾਪਰੀ ਹੈ ਜਦੋਂ ਪੁਲਿਸ ਪਾਰਟੀ ਗਸ਼ਤ ਤੇ ਮੌਜੂਦ ਸੀਗੀ, ਆਪਣੀ ਗਸ਼ਤ ਕਰ ਰਹੀ ਸੀਗੀ ਪਿੰਡੋਂ ਪਿੰਡ, ਤਾਂ ਉਸੇ ਸਮੇਂ ਪੁਲਿਸ ਤੱਕ ਇਹ ਖਬਰ ਪਹੁੰਚਦੀ ਹੈ ਕਿ ਲਾਗੇ ਮੁੱਦਲ ਪਿੰਡ ਦੇ ਵਿੱਚ ਕੋਈ ਝਗੜਾ ਚੱਲ ਰਿਹਾ ਹੈ, ਦੋ ਧਿਰਾਂ ਦੇ ਵਿਚਕਾਰ ਕੋਈ ਬਹਿਸਾਬਾਜ਼ੀ ਹੋ ਰਹੀ ਹੈ, ਲੜਾਈ ਝਗੜਾ ਹੋ ਰਿਹਾ ਹੈ।
बुलडोजर जो है वो फैक्ट्री के बेकरी के आसपास जो है बिल्कुल जम चुकी है, खड़े हो चुके हैं, किसी भी पल जो है वो गरज सकते हैं। बताया जा रहा है ये तालाब अवैध सरकारी जमीन पर जो है वो बना हुआ था। उसके बाद जो है अब बताया जा रहा है खुद योगी सरकार ने जो इस मामले में एक्शन लिया है। बुलडोजर की कार्रवाई जो है किसी भी पल हो सकती है। लगातार जिस तरीके से मैं और तस्वीरें वहां से खुद खुद अयोध्या से जिस तरीके से तस्वीरें।
ਤਾਂ ਪੁਲਿਸ ਪਾਰਟੀ ਜਦੋਂ ਮੌਕੇ ਤੇ ਪਹੁੰਚਦੀ ਹੈ ਤਾਂ ਮੌਕੇ ਤੇ ਪਹੁੰਚ ਕੇ